ਵਿਆਹ ਵਿੱਚ ਗੜਿਆਂ ਵਾਂਗ ਡਿੱਗੇ note, ਸਾਰਾ ਹੀ ਪੈਲਸ ਭਰ ਗਿਆ ਪੈਸਿਆਂ ਨਾਲ। ਅਕਸਰ ਹੀ ਵਿਆਹਾਂ ਵਿੱਚ ਸੌ, ਪੰਜ ਸੌ, ਹਜ਼ਾਰ, ਪੰਜ ਹਜ਼ਾਰ ਰੁਪਏ ਦੇ note ਤਾਂ ਹਰ ਕੋਈ ਵਾਰ ਦਿੰਦਾ ਏ, ਪਰ ਹੁਣ ਇੱਕ ਵਿਆਹ ਵਿੱਚ ਵਾਰੇ ਐਨੇ note, ਵੀਡੀਓ ਹੋਈ ਅੱਗ ਵਾਂਗ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਸਟੇਜ ਤੇ ਬੈਠੇ ਨੇ ਅਤੇ ਉਹਨਾਂ ਦੇ ਸਾਹਮਣੇ ਕੁਝ ਲੋਕ ਉਹਨਾਂ ਤੋਂ ਕਿਸ ਤਰ੍ਹਾਂ ਪੈਸੇ ਵਾਰ ਰਹੇ ਨੇ। ਪੈਸੇ ਇਸ ਹਿਸਾਬ ਨਾਲ ਵਾਰੇ ਜਾ ਰਹੇ ਨੇ ਕਿ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਅਸਮਾਨ ਵਿੱਚੋਂ ਗੜਿਆਂ ਵਾਂਗ note ਡਿੱਗ ਰਹੇ ਹੋਣ। ਸਾਰੇ ਅਸਮਾਨ ਵਿੱਚ note ਹੀ note ਦਿਖਾਈ ਦੇ ਰਹੇ ਨੇ ਅਤੇ ਹੇਠਾਂ ਵੀ ਸਾਰੇ ਪੈਲਸ ਵਿੱਚ ਚਾਰੇ ਪਾਸੇ ਜਿੱਥੇ ਤੱਕ ਨਜ਼ਰ ਜਾਂਦੀ ਏ note ਹੀ note ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਿੱਚ ਹਜ਼ਾਰ, ਪੰਜ ਹਜ਼ਾਰ ਜਾਂ ਦਸ ਹਜ਼ਾਰ ਨਹੀਂ, ਸਗੋਂ ਪੂਰੇ ਗਿਆਰਾਂ ਲੱਖ ਰੁਪਏ ਨਵੀਂ ਵਿਆਹੀ ਜੋੜੀ ਦੇ ਉੱਪਰੋਂ ਵਾਰ ਦਿੱਤੇ ਗਏ। ਸੋ ਜੇਕਰ ਇਸ ਤਰ੍ਹਾਂ ਸੁੱਟਣ ਦੀ ਬਜਾਏ ਇਹ ਪੈਸੇ ਕਿਸੇ ਗਰੀਬ ਦੀ ਧੀ ਦੇ ਵਿਆਹ ਤੇ ਲਾਏ ਹੁੰਦੇ ਤਾਂ ਸ਼ਾਇਦ ਗਿਆਰਾਂ ਲੱਖ ਰੁਪਏ ਵਿੱਚ ਉਸ ਦਾ ਵਧੀਆ ਵਿਆਹ ਹੋ ਜਾਂਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।